ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੀ ਪਟਿਆਲਾ ਦੇ ਵਿੱਚ ਪੰਜਾਬ ਹਰਿਆਣਾ ਅਧਿਕਾਰੀਆਂ ਦੇ ਨਾਲ ਹੋਈ ਮੀਟਿੰਗ ਅੱਜ ਵੀ ਬੇਨਤੀਜਾ ਰਹੀ, ਜਿਸ ਦੇ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਨੇ ਦੱਸਿਆ।
ਉਹ ਅਸੀਂ ਆਪਣਾ ਸਟੈਂਡ ਜਿਹੜਾ ਦਿੱਲੀ ਅੰਦੋਲਨ ਦੋ ਦੀ ਲੀਡਰਸ਼ਿਪ ਆ, ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਵੇ ਇਸ ਰਸਤੇ ਥਾਣੀ ਰਸਤਾ ਖੋਲ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਪਿਛਲੇ ਪੰਜਾਂ ਛੇ ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ the issue ਨਹੀਂ, ਪੀਸਫੁਲੀ ਬੈਠੇ ਹੋਏ ਆ। ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ, ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ, ਵੀ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ ਚਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ ਚਾਰ ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ, ਸਾਡੇ ਲਈ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਹਾਂ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ, ਇਹ ਮੀਡੀਆ 'ਤੇ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ, ਕਿ ਕਿਸਾਨ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਗੇ, ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ ਹੈ।
ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲ ਹਰਿਆਣਾ?
ਮੈਨੂੰ ਲੱਗਦਾ ਟਰੈਕਟਰ ਟਰਾਲੀ ਵਾਲਾ ਇਸ਼ੂ ਉਵੇਂ ਆ, ਪਹਿਲੋਂ ਜਦੋਂ ਕਹਿਤਾ ਸੀ ਅਸੀਂ ਤੁਹਾਨੂੰ ਵੀ ਸਾਡਾ ਅਣਖ ਦਾ ਸਵਾਲ ਨਹੀਂ ਹੈ ਟਰੈਕਟਰ ਟਰਾਲੀ ਖੜਨਾ, ਟਰੈਕਟਰ ਟਰਾਲੀ ਤੋਂ ਬਗੈਰ ਸੰਭਵ ਹੀ ਨਹੀਂ ਹੈਗਾ ਦਿੱਲੀ ਵਿੱਚ ਅੰਦੋਲਨ। ਵੀ ਦੋ ਫੁੱਟ ਪਾਣੀ ਖੜ ਜੇ, ਸਰਦੀ ਆ ਜੇ, ਮੰਨ ਲਓ ਅਸੀਂ ਜਾ ਉੱਦਾਂ ਖਲੋਨੇ ਆ ਬਈ ਅਗਲੇ ਬੰਨੇ ਕਿਹੜੇ ਬੀਬੇ ਨੇ ਵੀ ਦੋਵਾਂ ਦਿਨਾਂ 'ਚ ਉਹ ਸਾਡਾ ਮੰਗ ਮੰਨ ਲੈਣ ਲੱਗਿਆ, ਕੀ ਪਤਾ ਸਾਲ ਲੱਗਣਾ ਕਿ ਛੇ ਮਹੀਨੇ। ਬਗੈਰ ਟਰੈਕਟਰ ਟਰਾਲੀ ਤੋਂ ਜਾਣਾ ਮਤਲਬ ਇਹ ਅੰਦੋਲਨ ਖਤਮ ਕਰਨਾ। ਤਾਂ
ਜਵਾਬ ਦੇਤਾ ਪੰਧੇਰ ਸਾਹਿਬ, ਯਾਨੀ ਕਿ ਹਰਿਆਣੇ ਵਾਲੇ ਨੇ ਅੱਜ ਫਿਰ ਜਵਾਬ ਦੇਤਾ ਕਿ ਟਰਾਲੀਆਂ ਨਾਲ ਨਹੀਂ ਜਾਣ ਦੇਣਾ।
ਹਾਂ, ਲਗਭਗ ਉਹਨਾਂ ਦੀ ਪੋਜੀਸ਼ਨ ਇਹੀ ਆ। ਦੇਖੋ, ਪਹਿਲੋਂ ਉਹਨਾਂ ਦੀ ਪੋਜੀਸ਼ਨ ਸੀ, ਪੋਜੀਸ਼ਨ ਇਹੀ ਆ ਉਹਨਾਂ ਦੀ। ਠੀਕ ਆ ਜੀ, ਆਪਣੀ ਪੋਜੀਸ਼ਨ ਉਹ ਆ।
ਹੁਣ ਦੋ ਤਰੀਕ ਦੋ ਤਰੀਕ ਨੂੰ ਜਦੋਂ ਇੱਕ ਵਾਰ ਸੁਣਵਾਈ ਫਿਰ ਹੋਣੀ ਜਦੋਂ ਸੁਪਰੀਮ ਕੋਰਟ ਦੇ ਵਿੱਚ, ਤੇ ਕੀ ਕਹਿ ਕੇ ਆਏ ਹੋ ਅਫਸਰਾਂ ਨੂੰ, ਅਫਸਰ ਕੀ ਕਹਿਣ ਜਾ ਰਹੇ ਨੇ ਕਿ ਸੁਪਰੀਮ
ਦੇਖੋ, ਪਹਿਲੀ ਗੱਲ ਤਾਂ ਇਹ ਸਮਝੋ ਵੀ ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ।
ਪਰ ਅੜੀ ਤਾਂ ਤੁਹਾਡੇ ਤੇ ਰਹੀ ਨਾ
ਨਾ ਦੇਖੋ, ਨਾ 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 ਇਹ ਨਹੀਂ ਹੈ। ਅਸੀਂ ਤਾਂ ਸੁਪਰੀਮ ਕੋਰਟ ਦੀ ਡੇਟ ਤਾਂ ਵੇਟ ਕਰੀਏ ਜੇ ਅਸੀਂ ਸੁਪਰੀਮ ਕੋਰਟ 'ਚ ਗਏ ਹੋਈਏ ਜਾਂ ਸਾਡੀ ਪਾਰਟੀ ਬਣੀ ਹੋਈਏ, ਠੀਕ ਹੈ ਨਾ। ਅਸੀਂ ਤਾਂ ਸਮਝਦੇ ਹਾਂ ਵੀ ਸੁਪਰੀਮ ਕੋਰਟ ਦੇ ਪਹਿਲੇ ਆਰਡਰ ਤੁਸੀਂ ਦੇਖੋ, ਸੁਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਨੇ ਹਲਫਨਾਮਾ ਦਾਇਰ ਕੀਤਾ ਹੋਇਆ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੋ ਸਕਦੀ। ਉਹਦੇ ਉਹਨਾਂ ਰੀਜਨ ਦੱਸਿਆ, ਹਲਫਨਾਮਾ ਵਾ ਮੋਦੀ ਸਰਕਾਰ ਦਾ। ਫਿਰ ਇਹ ਅਸੀਂ ਕਿਵੇਂ ਕਹਾਂਗੇ ਵੀ ਉੱਥੋਂ ਕੋਈ ਮਸਲਾ ਹੱਲ ਹੋ ਜੂ? ਕੀ ਸਮਝ ਆਈ ਗੱਲ? ਤਾਂ ਨਹੀਂ, ਦੇਖੋ ਤੁਸੀਂ ਇਹ ਦੋ ਗੱਲਾਂ, ਤੁਸੀਂ ਸੌ ਬੰਦੇ ਕੋ ਸਰਵੇ ਕਰਾ ਲਓ, ਸੌ ਬੰਦੇ ਕੋ ਕਰਾਓ ਵੀ ਕੀ ਭਾਰਤ ਦੀ ਨਿਆਂਪਾਲਿਕਾ ਠੀਕ ਹੈਗੀ ਆ, ਉਹ ਦੱਸ ਦੇਣਗੇ।
ਸੁਪਰੀਮ ਕੋਰਟ ਤੋਂ ਆਸ ਨਹੀਂ ਕਿ
ਸੁਪਰੀਮ ਕੋਰਟ ਦੇ ਸਾਬਕਾ ਜੱਜ ਵੀ ਕਹਿੰਦੇ ਆ ਵੀ ਸਾਡੇ ਤਾਂ ਬਹੁਤ ਡਿਲੇ ਹੁੰਦਾ ਜੀ, ਠੀਕ ਆ, ਜਿੰਨੇ ਸਾਡੇ ਦੇ ਵਰਕ ਹੈਗੇ। ਤਾਂ ਮੈਨੂੰ ਲੱਗਦਾ ਦੇਖੋ, ਜੇ ਅਦਾਲਤਾਂ ਸੁਹਿਰਦ ਹੁੰਦੀਆਂ ਤੇ ਸਾਰੇ ਇਸ਼ੂ ਅੰਦੋਲਨ ਕਰਨ ਦੀ ਲੋੜ ਨਹੀਂ ਸੀ, ਆਪਾਂ ਅਦਾਲਤਾਂ ਚੋਂ ਹੱਲ ਕਰਾ ਲੈਣੇ ਸੀ।
ਹੋਈ ਸੀ, ਇੱਕ ਰਸਤਾ ਖੋਲਣ ਨੂੰ ਲੈ ਕੇ ਹੋਈ ਹੈ ਕਿ ਦੋਨੋਂ ਥਾਂ ਤੇ ਇੱਕ ਰਸਤਾ ਖੋਲ ਦਿੱਤਾ ਜਾਵੇ।
ਅਸੀਂ ਅਸੀਂ ਠੀਕ ਆ, ਅਸੀਂ ਤਾਂ ਕਹਿ ਰਹੇ ਹਾਂ ਵੀ ਰਸਤਾ ਖੋਲਣ ਤੇ ਸਾਡੀ ਕੋਈ ਵੀ ਰੁਕਾਵਟ ਹੈ ਹੀ ਨਹੀਂਗੀ, ਹੁਣੇ ਜਾ ਕੇ ਖਿਲਾ ਦੇਣ।
ਹੂੰ ਹੂੰ
ਹਾਂ, ਅਸੀਂ ਤਾਂ ਪ੍ਰਸਤਾਵ ਮੰਨਣ ਦਾ ਸਵਾਲ ਨਹੀਂ, ਸਾਡਾ ਤੇ ਆਪਣਾ ਹੀ ਪ੍ਰਸਤਾਵ ਆ, ਤੇਰਾਂ ਫਰਵਰੀ ਦਾ ਪ੍ਰਸਤਾਵ ਆ ਵੀ ਰਾਹ ਖੋਲਿਆ ਜਾਵੇ।
ਫਿਰ ਉਹ ਮੀਟਿੰਗਾਂ ਕਿਉਂ ਤੁਸੀਂ ਤਾਂ ਆਫਰ ਕਰ ਰਹੇ ਹੋ, ਫਿਰ ਮੀਟਿੰਗਾਂ ਮੀਟਿੰਗਾਂ ਕਿਉਂ ਕਰ ਰਹੇ ਨੇ ਫਿਰ ਲੱਗਦਾ ਸਰ?
ਸਰ, ਅੱਜ ਮੀਟਿੰਗ ਦੇ ਵਿੱਚ ਕੋਈ
ਨਹੀਂ, ਇਹ ਤਾਂ ਦੀ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਇਹ ਤਾਂ ਸਾਡਾ ਵਿਸ਼ਾ ਨਹੀਂ ਹੈ ਉਹ ਕਿਉਂ ਕਰ ਰਹੇ ਆ। ਸਾਡਾ ਤਾਂ ਤੁਹਾਨੂੰ ਓਪਨ ਆ ਵੀ ਮੀਡੀਆ ਨੂੰ ਵੀ ਅਸੀਂ ਤਾਂ ਖੋਲਣ ਨੂੰ ਤਿਆਰ ਆ ਰਾਹ,
ਪਰ
ਮੀਟਿੰਗ
ਸਾਡਾ
ਪਰ ਇੱਕ ਇੱਕ ਰਸਤੇ ਦੀ ਗੱਲ ਆਖੀ ਗਈ ਸੀ ਪੰਧੇਰ ਸਾਹਿਬ, ਇੱਕ ਰਸਤੇ ਦੀ ਇਹ ਗੱਲ ਆਖੀ ਗਈ ਸੀ, ਉਸ ਦੇ ਉੱਪਰ ਕੀ ਸਹਿਮਤੀ ਬਣੀ ਹੈਗੀ ਕਿ ਇੱਕ
ਦੀ ਕੋਈ ਸਿੱਟਾ ਨਿਕਲਿਆ ਅੱਜ ਅੱਜ ਕੋਈ ਸੁਣਵਾਈ? ਸਰ,
ਮੈਂ ਮੈਂ ਕਹਿੰਦਾ ਵੀ ਰਸਤਾ ਇੱਕ ਖੁੱਲੇ, ਦੋ ਖੁੱਲੇ, ਸਾਡਾ ਰਸਤਾ ਖੁੱਲਣ ਤੇ ਤੇ ਰੌਲਾ ਹੀ ਕੋਈ ਨਹੀਂ।
ਰਸਤਾ ਖੋਲ ਰਹੇ ਕਿ ਨਹੀਂ ਖੋਲ ਰਹੇ? ਹੂੰ
ਇਹ ਤੁਸੀਂ ਕਹਿੰਦੇ ਹੋ ਨਾ, ਅਸੀਂ ਨਹੀਂ ਰਸਤਾ ਖੋਲਣ ਤੇ ਕਹਿੰਦੇ ਖੋਲੋ ਬਈ, ਸਾਡਾ ਤਾਂ ਰਸਤਾ ਖੋਲਣ ਤੇ ਕੋਈ ਰੌਲਾ ਹੀ ਨਹੀਂ ਹੈਗਾ।
ਹੂੰ ਜੇ ਇੱਕ ਰਸਤਾ ਖੁੱਲਦਾ ਤੁਸੀਂ ਬੈਠੋਗੇ ਜਾਂ ਜਾਓਗੇ?
ਮੈਂ ਕਹਿੰਦਾ ਅਸੀਂ ਜਦੋਂ ਜਦੋਂ ਰਸਤਾ ਖੋਲਣਗੇ ਉਦੋਂ ਬਾਅਦ ਦੋਵੇਂ ਫੋਰਮ ਮੀਟਿੰਗ ਕਰਕੇ ਫੈਸਲਾ ਕਰ ਲਾਂਗੇ ਵੀ ਅਸੀਂ ਕੀ ਕਰਨਾ ਹੈਗਾ।
ਸਰ ਅੱਜ ਕੀ ਨਿਕਲਿਆ ਸਿੱਟਾ?
ਅਸੀਂ ਰਸਤਾ ਖੋਲਣ ਤੇ ਕੋਈ ਰੌਲਾ ਨਹੀਂ ਸਾਡਾ।
ਅੱਜ ਕੋਈ ਸਹਿਮਤੀ ਬਣੀ ਹੈ ਜੀ?
ਅੱਜ ਕੀ ਅੱਜ ਕੀ ਰਿਹਾ? ਕਿਉਂਕਿ ਦੋ ਤਰੀਕ ਨੂੰ ਦੋ, ਦੋ ਤਰੀਕ ਨੂੰ ਫਿਰ ਸੁਣਵਾਈ ਹੋਣੀ ਹੈ, ਤਾਂ ਅੱਜ ਕੀ
ਅੱਜ ਸਹਿਮਤੀ ਬਣੀ ਹੈ ਕੋਈ?
ਦੇਖੋ ਦੇਖੋ ਮੀਟਿੰਗ ਇੱਕ ਉਹਨਾਂ ਨੇ ਕਰਨੀ ਸੀ, ਕਰ ਲਈ ਆ।
ਰਿਹਾ?
ਦੇਖੋ, ਸਹਿਮਤੀ ਤਾਂ ਹੁੰਦੀ ਜੇ ਕੋਈ ਏਜੰਡਾ ਹੁੰਦਾ।
ਹੂੰ
ਸਾਡੇ ਵੱਲੋਂ ਤਾਂ ਸਹਿਮਤੀ ਆ, ਰਾਹ ਖੋਲਣ ਤੇ ਸਹਿਮਤੀ ਆ, ਸਰਕਾਰ ਨਾਲ ਗੱਲ ਕਰਨ ਤੇ ਸਹਿਮਤੀ ਆ। ਸਾਡੇ ਵੱਲੋਂ ਤਾਂ ਕੋਈ ਸਹਿਮਤੀ ਨਹੀਂ ਹੈਗੀ। ਹੁਣ ਤੁਸੀਂ ਉਹਨਾਂ ਲੀਡਰ ਅਫਸਰ ਸਾਹਿਬਾਨ ਨੂੰ ਪੁੱਛੋ ਵੀ ਉਹਨਾਂ ਦੀ ਕਿਹੜੀ ਗੱਲ ਤੇ।
ਕਿ ਮੋਰਚੇ ਨੂੰ ਦੋ ਦਿਨ ਹੋਣ ਜਾ ਰਹੇ ਨੇ, ਇਕੱਤੀ ਤਰੀਕ ਦੋ ਸੌ ਦਿਨ ਜੀ।
ਦੋ ਸੌ ਦਿਨ,
ਸਾਡਾ ਸਾਰੇ ਹੀ ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ, ਸਾਰੇ ਖਾਸ ਕਰਕੇ ਪੂਰੇ ਲੋਕਾਂ ਨੂੰ ਬੇਨਤੀ ਹੈ ਕਿ ਉਹ ਮੋਰਚਿਆਂ 'ਚ ਆਉਣ। ਆ ਜਿਹੜੀ ਤੇ ਆਪਾਂ ਚਰਚ ਕਰ ਰਹੇ, ਪੂਰੀ ਹਕੀਕਤ, ਪੂਰਾ ਸੱਚ ਸਾਹਮਣੇ ਆਉਣਾ ਤੇ ਸਾਡਾ ਅਸੀਂ ਆਸ ਕਰਾਂਗੇ ਕਿ ਸਾਰੇ ਹਰਿਆਣਾ, ਪੰਜਾਬ 'ਚ, ਪੂਰੇ ਭਾਰਤ ਦੇ ਲੋਕ ਇਕੱਤੀ ਅਗਸਤ ਨੂੰ ਦੋ ਸੌ ਦਿਨ ਪੂਰਾ ਹੋਣ ਜਾ ਰਿਹਾ ਹੈ। ਜੋ ਦੋ ਸੌ ਦਿਨ ਦੇ ਵਿੱਚ ਸਾਡੇ ਨਾਲ ਕੁਝ ਹੋਇਆ, ਜੋ ਕੁਝ ਬੀਜੇਪੀ ਨੇ ਕੀਤਾ, ਹਰਿਆਣਾ ਸਰਕਾਰ ਨੇ ਕੀਤਾ, ਇਹ ਖੁੱਲ੍ਹ ਕੇ ਉਹਦੇ ਚਰਚਾ ਹੋਣੀ ਹੈ। ਅਸੀਂ ਆਸ ਕਰਾਂਗੇ ਕਿ ਅਸੀਂ ਇਕੱਤੀ ਤਰੀਕ ਨੂੰ ਬਹੁਤ ਵੱਡੇ ਤਿੰਨੇ ਮੋਰਚਿਆਂ ਦੇ ਵਿੱਚ ਰਤਨਪੁਰਾ, ਖਨੌਰੀ, ਡੱਬ ਇੱਥੇ ਆਪਣਾ ਸ਼ੰਭੂ, ਪੂਰੇ ਲੱਖਾਂ ਦੇ ਇਕੱਠ ਕਰਾਂਗੇ ਤੇ ਉਹ ਸਾਰਾ ਮੈਸੇਜ ਲੋਕਾਂ ਕੋਲੇ ਜਾਊਗਾ। ਧੰਨਵਾਦ।